ਸਤਿ ਸ਼੍ਰੀ ਅਕਾਲ ਜੀ। ਘਰ ਵਿੱਚ ਕਦੇ ਵੀ ਕਮੀ ਨਹੀਂ ਹੋਵੇਗੀ ਪੈਸੇ ਦੀ, ਅਗਰ ਤੁਸੀਂ ਅਪਣਾਉਂਦੇ ਹੋ ਇਹ ਟਿਪਸ। ਨੰਬਰ ਇੱਕ, ਪਾਣੀ ਨਾਲ ਭਰੇ ਭਾਂਡੇ ਨੂੰ ਸਿਰ ਵੱਲ ਰੱਖ ਕੇ ਸੌਣ ਨਾਲ ਮਾਨਸਿਕ ਰੋਗ ਪੈਦਾ ਹੁੰਦੇ ਹਨ। ਨੰਬਰ ਦੋ, ਪਰਸ ਜਾਂ ਹੈਂਡਬੈਗ ਨੇੜੇ ਰੱਖ ਕੇ ਨਹੀਂ ਸੌਣਾ ਚਾਹੀਦਾ, ਇਹ ਕਰਨ ਨਾਲ ਗਰੀਬੀ ਆਉਂਦੀ ਆਉਂਦੀ ਹੈ। ਨੰਬਰ ਤਿੰਨ, ਦਵਾਈਆਂ ਨੂੰ ਆਪਣੇ ਬਿਸਤਰੇ ਤੇ ਨਾ ਰੱਖੋ, ਨਹੀਂ ਤਾਂ ਘਰੋਂ ਬਿਮਾਰੀ ਛੇਤੀ ਨਹੀਂ ਜਾਂਦੀ। ਨੰਬਰ ਚਾਰ, ਘੜੀ ਨੂੰ ਸਿਰਹਾਣੇ ਦੇ ਹੇਠਾਂ ਨਾ ਰੱਖੋ ਅਤੇ ਨਾ ਹੀ ਬੈੱਡ ਦੇ ਸਾਹਮਣੇ ਕੰਧ ਤੇ ਘੜੀ ਨੂੰ ਰੱਖੋ। ਇਹ ਕਰਨ ਨਾਲ ਵਿਅਕਤੀ ਤਣਾਅ ਵਿੱਚ ਰਹਿੰਦਾ ਹੈ, ਸੋਚਦਾ ਹੀ ਰਹਿੰਦਾ ਹੈ। ਨੰਬਰ ਪੰਜ, ਨੇੜੇ ਤੇੜੇ ਕਿਸੇ ਵੀ ਤਰ੍ਹਾਂ ਦਾ ਤੇਲ ਲਗਾ ਕੇ ਨਹੀਂ ਸੌਣਾ ਚਾਹੀਦਾ। ਇਹ ਕਰਨ ਨਾਲ ਪਰੇਸ਼ਾਨੀ ਹੁੰਦੀ ਹੈ, ਬੰਦਾ ਹਮੇਸ਼ਾ ਪਰੇਸ਼ਾਨ ਰਹਿੰਦਾ ਹੈ ਤੇਲ ਨਾਲ। ਨੰਬਰ ਛੇ, ਹਫ਼ਤੇ 'ਚ ਦੋ ਦਿਨ ਖਾਸ ਕਰਕੇ ਮੰਗਲਵਾਰ ਅਤੇ ਸ਼ਨੀਵਾਰ ਨੂੰ ਨਹਾਉਣ ਵਾਲੇ ਪਾਣੀ 'ਚ ਨਮਕ ਪਾਓ। ਇਹ ਕਰਨ ਨਾਲ ਨਕਾਰਾਤਮਕ ਊਰਜਾ ਦੂਰ ਹੁੰਦੀ ਹੈ, ਯਾਨੀ ਕਿ ਘਰ ਵਿੱਚ ਅਗਰ ਕੋਈ ਓਪਰੀ ਚੀਜ਼ ਹੈ ਜਾਂ ਆਪਾਂ ਨੂੰ ਕੁਛ ਓਪਰਾ ਮਹਿਸੂਸ ਹੁੰਦਾ ਹੈ ਤਾਂ ਉਹ ਚੀਜ਼ ਘਰ ਵਿੱਚੋਂ ਦੂਰ ਹੋ ਜਾਂਦੀ ਹੈ ਇਹ ਕਰਨ ਦੇ ਨਾਲ। ਨੰਬਰ ਸੱਤ, ਸੋਮਵਾਰ ਨੂੰ ਪਾਣੀ 'ਚ ਥੋੜ੍ਹਾ ਜਿਹਾ ਦੁੱਧ ਮਿਲਾ ਕੇ ਨਹਾਉਣ ਨਾਲ ਮਾਨਸਿਕ ਸ਼ਾਂਤੀ ਮਿਲਦੀ ਹੈ, ਬਹੁਤ ਹੀ ਬਾਡੀ ਨੂੰ ਆਰਾਮ ਮਿਲ ਜਾਂਦਾ। ਨੰਬਰ ਅੱਠ, ਸ਼ੁੱਕਰਵਾਰ ਨੂੰ ਪਾਣੀ 'ਚ ਗੁਲਾਬ ਜਲ ਮਿਲਾਉਣ ਮਿਲਾ ਕੇ ਨਹਾਉਣ ਨਾਲ ਸ਼ੁੱਕਰ ਗ੍ਰਹਿ ਬਲਵਾਨ ਹੁੰਦਾ ਹੈ ਅਤੇ ਜੀਵਨ 'ਚ ਐਸ਼ੋ ਆਰਾਮ ਮਿਲਦਾ ਹੈ। ਨੰਬਰ ਨੌ, ਵੀਰਵਾਰ ਨੂੰ ਪਾਣੀ 'ਚ ਹਲਦੀ ਮਿਲਾ ਕੇ ਨਾ ਪੀਣ ਨਾਲ ਜੁਪੀਟਰ ਬਲਵਾਨ ਹੁੰਦਾ ਹੈ ਅਤੇ ਧਨ 'ਚ ਬਹੁਤ ਵਾਧਾ ਹੁੰਦਾ ਹੈ। ਨੰਬਰ ਦਸ, ਮਨੁੱਖ ਇਸ਼ਨਾਨ ਕੀਤੇ ਬਿਨਾਂ ਜੋ ਪੁੰਨ ਕਰਮ ਕਰਦਾ ਹੈ, ਉਹਨਾਂ ਕਰਮਾਂ ਦਾ ਕੋਈ ਫਲ ਉਸਨੂੰ ਨਹੀਂ ਮਿਲਦਾ। ਦੇਖੋ, ਮੈਂ ਇਸ ਬਾਰੇ ਕੁਝ ਨਹੀਂ ਕਹਿ ਸਕਦੀ ਕਿ ਬਿਨਾਂ ਨਹਾਏ ਬੰਦਾ ਕੋਈ ਚੰਗਾ ਕਰਮ ਕਰਦਾ ਹੈ ਤਾਂ ਕਿਸੇ ਨੂੰ ਚੰਗਾ ਬੋਲ ਬੋਲਦਾ ਹੈ, ਕਿਸੇ ਦੀ ਹੈਲਪ ਕਰਦਾ ਹੈ, ਨਾ ਕੰਮ ਹੋਵੇ, ਇਹ ਤਾਂ ਮੈਨੂੰ ਲੱਗਦਾ ਨਹੀਂ ਹੈਗਾ। ਬਾਕੀ ਤੁਸੀਂ ਦੇਖ।